ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲ ਇਮੀਗ੍ਰੇਸ਼ਨ ਨੰਬਰ ਹੋਰ ਲਿਆਵੇਗੀ ਹੇਠਾਂ, ਸੁੱਖ ਧਾਲੀਵਾਲ ਨੇ ਕਿਹਾ ਕੈਨੇਡੀਅਨ ਦੇ ਲਈ ਲਿਬਰਲ ਕਰੇਗੀ ਵੱਧ ਚੜ੍ਹ ਕੇ ਕੰਮ। ਮਿਸ਼ਨ ਇੰਸਟੀਟਿਊਸ਼ਨਸ ਦੇ ਉੱਤੇ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਮੁੱਲ ਦੇ ਨਸ਼ੀਲੇ ਪਦਾਰਥ ਅਤੇ ਤੰਬਾਕੂ ਹੋਏ ਜ਼ਬਤ। ਕੁਝ ਦਿਨ ਪਹਿਲਾਂ ਐਬਸਫੋਰਡ ਸੰਘੀ ਜੇਲ੍ਹ ਚੋਂ ਵੀ ਬਰਾਮਦ ਹੋਇਆ ਸੀ ਪੈਕੇਜ। ਇਸ ਹਫਤੇ ਵੈਨਕੂਵਰ ਦੇ ਪੰਪ ਤੇ ਇੱਕ ਲੀਟਰ ਰੈਗੂਲਰ ਗੈਸ ਦੀ ਕੀਮਤ ਦੋ ਪੁਆਇੰਟ ਨੌਂ ਸੈਂਟ ਵਧੀ। ਰਾਸ਼ਟਰੀ ਔਸਤ ਨਾਲੋਂ ਪੱਚੀ ਸੈਂਟ ਤੋਂ ਵੱਧ ਮਹਿੰਗੀ ਹੋਈ ਗੈਸ। ਖਬਰਾਂ ਵਿਸਥਾਰ ਦੇ ਨਾਲ। ਐਨਡੀਪੀ ਦੀ ਰਾਸ਼ਟਰੀ ਕੌਂਸਲ ਦੀ ਜਿਹੜੀ ਹੈ ਉਹ ਪਾਰਟੀ ਦਾ ਅੰਤਰੀਮ ਲੀਡਰ ਚੁਣਨ ਦੇ ਲਈ ਹੁਣ ਮੀਟਿੰਗ ਜਿਹੜੀ ਹੈ ਹੋ ਰਹੀ ਹੈ ਔਰ ਜਗਮੀਤ ਸਿੰਘ ਨੇ ਚੋਣ ਨਤੀਜਿਆਂ ਦੀ ਰਾਤ ਨੂੰ ਐਲਾਨ ਕੀਤਾ ਸੀ ਕਿ ਉਹ ਅੰਤਰੀਮ ਲੀਡਰ ਦਾ ਜਿਹੜਾ ਅਹੁਦਾ ਹੈ ਉਹ ਛੱਡ ਦੇਣਗੇ। ਅਠਾਈ ਅਪ੍ਰੈਲ ਨੂੰ ਹੋਈਆਂ ਚੋਣਾਂ ਦੇ ਵਿੱਚ ਐਨਡੀਪੀ ਸਿਰਫ ਸੱਤ ਸੀਟਾਂ ਦੇ ਉੱਤੇ ਸਿਮਟ ਗਈ ਅਤੇ ਹੁਣ ਉਹਨਾਂ ਦੇ ਕੋਲ ਅਧਿਕਾਰਤ ਪਾਰਟੀ ਦਾ ਜਿਹੜਾ ਉਹ ਦਰਜਾ ਵੀ ਨਹੀਂ ਹੈ। ਸੋ ਦੋ ਪਾਰਟੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਐਨਡੀਪੀ ਕੌਕਸ ਨੇ ਪਿਛਲੇ ਹਫਤੇ ਦੋ ਵਾਰ ਜਿਹੜੀ ਹੈ ਉਹ ਮੀਟਿੰਗ ਕੀਤੀ ਸੀ ਤਾਂ ਜੋ ਇਸ ਗੱਲ ਦੇ ਉੱਤੇ ਚਰਚਾ ਕੀਤੀ ਜਾ ਸਕੇ ਕਿ ਲੀਡਰਸ਼ਿਪ ਦੀ ਜਿਹੜੀ ਦੌੜ ਹੈ ਉਸ ਦੇ ਵਿੱਚ ਅਗਲਾ ਕਦਮ ਕੀ ਚੁੱਕਿਆ ਜਾਣਾ ਹੈ, ਯਾਨੀ ਲੀਡਰਸ਼ਿਪ ਦੀ ਦੌੜ ਪੂਰੀ ਹੋਣ ਤੱਕ ਪਾਰਟੀ ਦੀ ਅਗਵਾਈ ਕਰੇਗਾ ਕੌਣ। ਜਗਮੀਤ ਸਿੰਘ ਐਨਡੀਪੀ ਦੇ ਉਹਨਾਂ ਦਰਜਨਾਂ ਐਮਪੀਜ਼ ਦੇ ਵਿੱਚੋਂ ਹਨ ਜਿਨ੍ਹਾਂ ਨੂੰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਸਾਬਕਾ ਐਮਪੀ ਚਾਰਲੀ ਐਂਗਸ ਦਾ ਜਿਹੜਾ ਉਹ ਕਹਿਣਾ ਹੈ ਕਿ ਕਿਤੇ ਨਾ ਕਿਤੇ ਪਾਰਟੀ ਦਾ ਮੁੱਖ ਸਮਰਥਕਾਂ ਦੇ ਨਾਲ ਸੰਪਰਕ ਟੁੱਟ ਗਿਆ ਸੀ ਅਤੇ ਉਹ ਲੀਡਰ ਦੀ ਸ਼ਖਸੀਅਤ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਕੇਂਦਰਿਤ ਕਰਨ ਲੱਗ ਪਏ ਸਨ। ਇਸ ਵੀਕਐਂਡ ਅਲਬਰਟਾ ਐਨਡੀਪੀ ਨੇ ਭਾਰੀ ਬਹੁਮਤ ਦੇ ਨਾਲ ਮੈਂਬਰਾਂ ਨੂੰ ਸੂਬਾਈ ਪੱਧਰ ਦੇ ਉੱਤੇ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਿਲ ਹੁੰਦੇ ਸਮੇਂ ਫੈਡਰਲ ਪਾਰਟੀ ਦੇ ਵਿੱਚ ਲਾਜ਼ਮੀ ਮੈਂਬਰਸ਼ਿਪ ਤੋਂ ਬਾਹਰ ਹੋਣ ਦੀ ਆਗਿਆ ਦੇਣ ਦੇ ਹੱਕ ਦੇ ਵਿੱਚ ਜਿਹੜੀ ਹੈ ਉਹ ਵੋਟ ਦਿੱਤੀ ਔਰ ਐਨਡੀਪੀ ਦੀ ਰਾਸ਼ਟਰੀ ਕੌਂਸਲ ਜਿਹੜੀ ਹੈ ਉਹ ਹੁਣ ਅੰਤਰੀਮ ਲੀਡਰ ਚੁਣਨ ਦੇ ਲਈ ਮੀਟਿੰਗ ਕਰਨ ਜਾ ਰਹੀ ਹੈ। ਜਗਮੀਤ ਸਿੰਘ ਨੇ ਇਸ ਗੱਲ ਦਾ ਜਿਵੇਂ ਹੀ ਐਲਾਨ ਕੀਤਾ ਸੀ ਤੇ ਉਦੋਂ ਤੋਂ ਹੀ ਕਿਹਾ ਜਾ ਰਿਹਾ ਸੀਗਾ ਕਿ ਹੁਣ ਅਗਲਾ ਜਿਹੜਾ ਉਹ ਲੀਡਰ ਕੌਣ ਹੋਵੇਗਾ, ਜਿਸ ਦੇ ਉੱਤੇ ਇਸੇ ਗੱਲ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਸੀਗਾ ਕਿ ਅਗਲੇ ਜਿਹੜੇ ਮੁੱਦੇ ਜਿਹੜੇ ਨੇ ਉਹ ਕਿਵੇਂ ਚੁੱਕੇ ਜਾਣਗੇ। ਸੋ ਇਹ ਕਹਿ ਸਕਦੇ ਹਾਂ ਕਿ ਚੋਣ ਮੈਦਾਨ ਦੇ ਵਿੱਚੋਂ ਜਿਹੜੇ ਜਗਮੀਤ ਸਿੰਘ ਨੇ ਉਹ ਫਿਲਹਾਲ ਦੇ ਲਈ ਸਾਈਡਲਾਈਨ ਹੋ ਚੁੱਕੇ ਸਨ ਅਤੇ ਉਹਦੇ ਨਾਲ ਨਾਲ ਹੁਣ ਪਾਰਟੀ ਦਾ ਆਧਾਰ ਜਿਹੜਾ ਉਸ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਸਭ ਤੋਂ ਵੱਡੀ ਚੁਣੌਤੀ ਹੈ। ਸੋ ਇਸੇ ਲਈ ਇਸ ਬਹੁਮਤ ਦੇ ਨਾਲ ਮੈਂਬਰਾਂ ਨੂੰ ਸੂਬਾਈ ਪੱਧਰ ਤੇ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਸਮੇਂ ਇਸ ਗੱਲ ਵੱਲ ਧਿਆਨ ਦਿੱਤਾ ਜਾ ਰਿਹਾ ਸੀ ਕਿ ਅੱਗੇ ਹੁਣ ਪਾਰਟੀ ਦਾ ਏਜੰਡਾ ਕੀ ਹੋਏਗਾ। ਲੇਜਰ ਪੋਲ, ਜਿਸ ਨੇ ਉਨੱਤੀ ਅਪ੍ਰੈਲ ਤੋਂ ਇੱਕ ਮਈ ਤੱਕ ਪੰਦਰਾਂ ਸੌ ਤੋਂ ਵੱਧ ਕੈਨੇਡੀਅਨ ਬਾਲਗਾਂ ਦਾ ਜਿਹੜਾ ਉਹ ਇੱਕ ਸਰਵੇ ਕੀਤਾ ਹੈ, ਉਸ ਦੇ ਮੁਤਾਬਕ ਇਹ ਸੁਝਾਅ ਦਿੰਦਾ ਹੈ ਕਿ ਉੱਨੀ ਫੀਸਦ ਲੋਕ ਸੋਚਦੇ ਨੇ ਕਿ ਗਲਤ ਜਾਣਕਾਰੀ, ਯਾਨੀ ਝੂਠੀ ਜਾਣਕਾਰੀ ਜਾਂ ਫਿਰ ਗਲਤ ਜਾਣਕਾਰੀ ਦਾ ਚੋਣਾਂ ਦੇ ਉੱਤੇ ਵੱਡਾ ਪ੍ਰਭਾਵ ਪਿਆ ਹੈ। ਇੱਕ ਨਵੇਂ ਸਰਵੇਖਣ ਤੋਂ ਇਹ ਪਤਾ ਚੱਲਦਾ ਹੈ ਕਿ ਤਿੰਨ ਚੌਥਾਈ ਤੋਂ ਵੱਧ ਕੈਨੇਡੀਅਨ ਇਹ ਮੰਨਦੇ ਨੇ ਕਿ ਗਲਤ ਜਾਣਕਾਰੀ ਸੰਘੀ ਚੋਣਾਂ ਦੇ ਨਤੀਜਿਆਂ ਦੇ ਉੱਤੇ ਪ੍ਰਭਾਵ ਜਿਹੜਾ ਉਹ ਪਾ ਗਈ ਹੈ ਤੇ ਤਿੰਨ ਚੌਥਾਈ ਕੈਨੇਡੀਅਨਾਂ ਦਾ ਇਹ ਕਹਿਣਾ ਹੈ ਕਿ ਗਲਤ ਜਾਣਕਾਰੀ ਨੇ ਸੰਘੀ ਚੋਣਾਂ ਨੂੰ ਪ੍ਰਭਾਵਿਤ ਕੀਤਾ, ਪਰ ਨੌਂ ਫੀਸਦ ਹੀ ਸਿਰਫ ਕੈਨੇਡੀਅਨ ਇਹ ਕਹਿ ਰਹੇ ਨੇ ਕਿ ਗਲਤ ਜਾਣਕਾਰੀ ਬਿਲਕੁਲ ਵੀ ਕੋਈ ਪ੍ਰਭਾਵ ਨਹੀਂ ਪਾ ਰਹੀ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਤਿੰਨ ਚੌਥਾਈ ਤੋਂ ਵੱਧ ਕੈਨੇਡੀਅਨ ਮੰਨਦੇ ਨੇ ਕਿ ਗਲਤ ਜਾਣਕਾਰੀ ਦਾ ਸੰਘੀ ਚੋਣਾਂ ਦੇ ਨਤੀਜਿਆਂ ਤੇ ਪ੍ਰਭਾਵ ਪਿਆ ਹੈ। ਲੇਜਰ ਪੋਲ, ਜਿਸ ਦੇ ਵਿੱਚ ਉਨੱਤੀ ਅਪ੍ਰੈਲ ਤੋਂ ਇੱਕ ਮਈ ਤੱਕ ਪੰਦਰਾਂ ਸੌ ਤੋਂ ਵੱਧ ਕੈਨੇਡੀਅਨ ਬਾਲਗਾਂ ਦਾ ਸਰਵੇ ਕੀਤਾ ਗਿਆ ਸੀ, ਜੋ ਸੁਝਾਅ ਦਿੰਦਾ ਹੈ ਕਿ ਉੱਨੀ ਫੀਸਦ ਲੋਕ ਸੋਚਦੇ ਨੇ ਕਿ ਝੂਠੀ ਗਲਤ ਜਾਣਕਾਰੀ ਜਾਂ ਗਲਤ ਜਾਣਕਾਰੀ ਦਾ ਚੋਣਾਂ ਤੇ ਵੱਡਾ ਪ੍ਰਭਾਵ ਪਿਆ। ਲਗਭਗ ਇੱਕ ਤਿਹਾਈ ਬੱਤੀ ਫੀਸਦ ਨੇ ਕਿਹਾ ਕਿ ਇਸ ਦਾ ਦਰਮਿਆਨਾ ਪ੍ਰਭਾਵ ਪਿਆ ਹੈ, ਜਦੋਂ ਕਿ ਛੱਬੀ ਫੀਸਦ ਨੇ ਕਿਹਾ ਹੈ ਕਿ ਇਸ ਦਾ ਚੋਣ ਨਤੀਜਿਆਂ ਦੇ ਮਾਮੂਲੀ ਪ੍ਰਭਾਵ ਪਿਆ ਹੈ। ਸਿਰਫ ਨੌਂ ਫੀਸਦ ਕੈਨੇਡੀਅਨਾਂ ਨੇ ਕਿਹਾ ਹੈ ਕਿ ਗਲਤ ਜਾਣਕਾਰੀ ਦਾ ਚੋਣਾਂ ਤੇ ਕੋਈ ਅਸਰ ਨਹੀਂ ਪਿਆ। ਨੌਂ ਫੀਸਦ ਕੈਨੇਡੀਅਨਾਂ ਨੇ ਗੱਲ ਤਾਂ ਕਹੀ ਹੈ, ਪਰ ਇਹ ਪੋਲ ਜੋ ਕਿ ਆਨਲਾਈਨ ਕੀਤਾ ਗਿਆ ਸੀ ਅਤੇ ਇਸ ਨੂੰ ਗਲਤੀ ਦਾ ਕੋਈ ਅੰਤਰ ਨਹੀਂ ਇਹ ਦਿਖਾ ਸਕਦਾ, ਸੁਝਾਅ ਦਿੰਦਾ ਹੈ ਕਿ ਅਲਬਰਟਾ ਦੇ ਛਿਆਸੀ ਫੀਸਦ ਲੋਕਾਂ ਨੂੰ ਇਹ ਸੋਚਣ ਦੀ ਸਭ ਤੋਂ ਵੱਧ ਸੰਭਾਵਨਾ ਸੀ ਕਿ ਗਲਤ ਜਾਣਕਾਰੀ ਨੇ ਚੋਣਾਂ ਨੂੰ ਪ੍ਰਭਾਵਿਤ ਕੀਤਾ। ਕਿਊਬਿਕ ਦੇ ਵਿੱਚ ਉਨਾਸੀ ਫੀਸਦ ਲੋਕਾਂ ਨੇ, ਓਨਟਾਰੀਓ ਦੇ ਵਿੱਚ ਛਿਹੱਤਰ ਫੀਸਦ ਲੋਕਾਂ ਤੇ ਬੀ ਸੀ ਦੇ ਵਿੱਚ ਤਿਹੱਤਰ ਫੀਸਦ ਲੋਕਾਂ ਨੇ ਕਿਹਾ ਕਿ ਗਲਤ ਜਾਣਕਾਰੀ ਦਾ ਪ੍ਰਭਾਵ ਪਿਆ, ਜਦੋਂ ਕਿ ਅੱਸੀ ਫੀਸਦ ਜਿਹੜੇ ਪੁਰਸ਼ ਨੇ ਉਹਨਾਂ ਨੇ ਕਿਹਾ ਹੈ ਕਿ ਗਲਤ ਜਾਣਕਾਰੀ ਨੇ ਭੂਮਿਕਾ ਨਿਭਾਈ ਹੈ। ਚੁਹੱਤਰ ਫੀਸਦ ਔਰਤਾਂ ਨੇ ਵੀ ਇਹੀ ਕਿਹਾ। ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਇਕਿਆਸੀ ਫੀਸਦ ਵੋਟਰਾਂ ਨੂੰ ਇਹ ਸੋਚਣ ਦੀ ਸਭ ਤੋਂ ਵੱਧ ਸੰਭਾਵਨਾ ਸੀ ਕਿ ਗਲਤ ਜਾਣਕਾਰੀ ਨੇ ਚੋਣਾਂ ਨੂੰ ਪ੍ਰਭਾਵਿਤ ਕੀਤਾ ਹੈ, ਜਦੋਂ ਕਿ ਪੈਂਤੀ ਤੋਂ ਚੁਰੰਜਾ ਸਾਲ ਦੀ ਉਮਰ ਦੇ ਸਤੱਤਰ ਫੀਸਦ ਜਿਹੜੇ ਨੇ ਅਤੇ ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਚੁਹੱਤਰ ਫੀਸਦ ਲੋਕਾਂ ਦੇ ਮੁਕਾਬਲੇ ਇਹ ਬਿਲਕੁਲ ਉਲਟ ਸੀ। ਲਿਬਰਲ ਸਮਰਥਕਾਂ ਨੂੰ ਇਹ ਸੋਚਣ ਦੀ ਸੰਭਾਵਨਾ ਸਭ ਤੋਂ ਘੱਟ ਸੀ ਕਿ ਚੋਣਾਂ ਦੇ ਵਿੱਚ ਗਲਤ ਜਾਣਕਾਰੀ ਦੀ ਭੂਮਿਕਾ ਸੀ, ਚੁਹੱਤਰ ਫੀਸਦ, ਜਦੋਂ ਕਿ ਕੰਜ਼ਰਵੇਟਿਵ ਵੋਟਰਾਂ ਦੇ ਤਰਾਸੀ ਫੀਸਦ ਅਤੇ ਐਨਡੀਪੀ ਵੋਟਰਾਂ ਦੇ ਸਤਾਸੀ ਫੀਸਦ ਦੇ ਮੁਕਾਬਲੇ ਹੈ। ਸੈਂਟਰਲ ਕੈਨੇਡਾ ਲਈ ਲੇਚੇਰ ਦੇ ਕਾਰਜਕਾਰੀ ਉਪ ਪ੍ਰਧਾਨ ਐਂਡਰਿਊ ਐਨਸ ਨੇ ਕਿਹਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਕੈਨੇਡੀਅਨ ਰਾਜਨੀਤੀ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਬਹੁਤ ਚਰਚਾ ਹੋਈ ਹੈ ਤੇ ਇਹ ਮੁੱਦਾ ਵੋਟਰਾਂ ਦੇ ਦਿਮਾਗ ਦੇ ਵਿੱਚ ਵੀ ਹੋ ਸਕਦਾ ਹੈ। ਚੋਣ ਮੁਹਿੰਮ ਦੇ ਦੌਰਾਨ ਕੈਨੇਡੀਅਨ ਸੁਰੱਖਿਆ ਅਧਿਕਾਰੀਆਂ ਨੇ ਕਿਹਾ ਹੈ ਕਿ ਉਹਨਾਂ ਨੇ ਚੀਨੀ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਇੱਕ ਸੰਘੀ ਕੰਜ਼ਰਵੇਟਿਵ ਉਮੀਦਵਾਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਕ ਵਿਦੇਸ਼ੀ ਆਨਲਾਈਨ ਕਾਰਵਾਈ ਦੇਖੀ। ਸੁਰੱਖਿਆ ਤੇ ਖੂਫੀਆ ਧਮਕੀਆਂ ਚੋਣਾਂ ਟਾਸਕ ਫੋਰਸ ਨੇ ਵੀ ਇਹ ਕਿਹਾ ਹੈ ਕਿ ਉਹਨਾਂ ਨੇ ਚੀਨੀ ਸਰਕਾਰ ਨਾਲ ਜੁੜਿਆ ਇੱਕ ਆਨਲਾਈਨ ਜਾਣਕਾਰੀ ਕਾਰਵਾਈ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਤੇ ਕੇਂਦਰਿਤ ਸੀ। ਸੋ ਸੰਘੀ ਅਧਿਕਾਰੀਆਂ ਨੇ ਇਹ ਵੀ ਕਿਹਾ ਹੈ ਕਿ ਵੋਟਰਾਂ ਨੂੰ ਚੋਣ ਬਹਿਸਾਂ ਨਾਲ ਜੁੜੀ ਆਨਲਾਈਨ ਗਲਤ ਜਾਣਕਾਰੀ ਤੋਂ ਸੁਚੇਤ ਰਹਿਣਾ ਚਾਹੀਦਾ ਹੈ।
ਸਰਵੇਖਣ ਇਹ ਵੀ ਸੁਝਾਅ ਦਿੰਦਾ ਹੈ ਕਿ ਦੋ ਤਿਹਾਈ ਤੋਂ ਘੱਟ ਕੈਨੇਡੀਅਨ ਪੈਂਹਠ ਫੀਸਦ ਭਰੋਸਾ ਕਰਦੇ ਨੇ ਕਿ ਚੋਣ ਨਤੀਜੇ ਸਹੀ ਸਨ। ਛੱਤੀ ਫੀਸਦ ਨੇ ਕਿਹਾ ਕਿ ਉਹ ਨਤੀਜਿਆਂ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਨੇ, ਜਦੋਂ ਕਿ ਉਨੱਤੀ ਫੀਸਦ ਨੇ ਕਿਹਾ ਕਿ ਉਹ ਉਹਨਾਂ ਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਨੇ। ਹਾਲਾਂਕਿ ਸੋਲਾਂ ਫੀਸਦ ਨੇ ਕਿਹਾ ਕਿ ਉਹ ਨਤੀਜਿਆਂ ਤੇ ਥੋੜ੍ਹਾ ਜਿਹਾ ਭਰੋਸਾ ਕਰਦੇ ਨੇ ਤੇ ਤੇਰਾਂ ਫੀਸਦ ਨੇ ਕਿਹਾ ਕਿ ਉਹਨਾਂ ਤੇ ਬਿਲਕੁਲ ਭਰੋਸਾ ਨਹੀਂ ਕਰਦੇ। ਕਿਊਬਿਕ ਦੇ ਲੋਕਾਂ ਦੇ ਨਤੀਜਿਆਂ ਤੇ ਭਰੋਸਾ ਕਰਨ ਦੀ ਸੰਭਾਵਨਾ ਸਭ ਤੋਂ ਵੱਧ ਸਤੱਤਰ ਫੀਸਦ ਸੀ, ਜਦੋਂ ਕਿ B C ਦੇ ਵਿੱਚ ਸੱਤਰ ਫੀਸਦ, ਓਨਟਾਰੀਓ ਦੇ ਵਿੱਚ ਬਾਹਠ ਫੀਸਦ ਤੇ ਅਲਬਰਟਾ ਦੇ ਵਿੱਚ ਤਰਵੰਜਾ ਫੀਸਦ ਸੀ। ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਨਤੀਜਿਆਂ ਤੇ ਭਰੋਸਾ ਹੈ, ਬਹੱਤਰ ਫੀਸਦ, ਜਦੋਂ ਕਿ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਇਕਾਹਠ ਫੀਸਦ ਅਤੇ ਪੈਂਤੀ ਤੋਂ ਚੁਰੰਜਾ ਸਾਲ ਦੀ ਉਮਰ ਦੇ ਉਨਾਹਠ ਫੀਸਦ ਲੋਕਾਂ ਨੇ ਕਿਹਾ ਕਿ ਲਿਬਰਲਾਂ ਦੇ ਨਤੀਜਿਆਂ ਤੇ ਭਰੋਸਾ ਕਰਨ ਦੀ ਸਭ ਤੋਂ ਵੱਧ ਸੰਭਾਵਨਾ ਸੀ, ਛਿਆਨਵੇਂ ਫੀਸਦ, ਜਦੋਂ ਕਿ ਐਨਡੀਪੀ ਦੇ ਚੁਹੱਤਰ ਫੀਸਦ ਵੋਟਰਾਂ ਤੇ ਕੰਜ਼ਰਵੇਟਿਵ ਦੇ ਸਿਰਫ ਚੁਤਾਲੀ ਫੀਸਦ ਵੋਟਰਾਂ ਨੇ ਭਰੋਸਾ ਕੀਤਾ। ਇਲੈਕਸ਼ਨਸ ਕੈਨੇਡਾ ਦੀ ਵੈਬਸਾਈਟ ਕਹਿੰਦੀ ਹੈ ਕਿ ਨੈਸ਼ਨਲ ਇਲੈਕਟਰਸ ਸਟੱਡੀ ਦਾ ਜਵਾਬ ਦੇਣ ਵਾਲੇ ਲਗਭਗ ਅੱਧੇ ਲੋਕਾਂ ਨੇ ਸੋਚਿਆ ਕਿ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੌਰਾਨ ਗਲਤ ਜਾਣਕਾਰੀ ਦਾ ਆਨਲਾਈਨ ਫੈਸਲਾ ਫੈਲਣਾ ਇੱਕ ਸਮੱਸਿਆ ਸੀ। ਪੰਜਾਹ ਫੀਸਦ ਨੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਬਾਰੇ ਵੀ ਇਹੀ ਗੱਲ ਕਹੀ। ਅਧਿਐਨ ਵਿੱਚ ਪਾਇਆ ਗਿਆ ਹੈ ਕਿ ਇੱਕ ਚੌਥਾਈ ਉੱਤਰਦਾਤਾਵਾਂ ਨੇ ਸੋਚਿਆ ਕਿ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਵਿੱਚ ਵਿਦੇਸ਼ੀ ਦੇਸ਼ ਜਾਂ ਸਮੂਹ ਜੋ ਚੋਣਾਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕੈਨੇਡੀਅਨਾਂ ਦੇ ਰਾਜਨੀਤਿਕ ਵਿਚਾਰ ਇੱਕ ਸਮੱਸਿਆ ਹਨ, ਜਦੋਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਦਰ ਇਕੱਤੀ ਫੀਸਦ ਸੀ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਦਸ ਵਿੱਚੋਂ ਇੱਕ ਉੱਤਰਦਾਤਾ ਨੇ ਸੋਚਿਆ ਕਿ ਗਲਤ ਜਾਣਕਾਰੀ ਦਾ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਤੀਜਿਆਂ ਤੇ ਵੱਡਾ ਪ੍ਰਭਾਵ ਪਿਆ ਤੇ ਵੀਹ ਫੀਸਦ ਨੇ ਸੋਚਿਆ ਕਿ ਇਸ ਦਾ ਦਰਮਿਆਨਾ ਪ੍ਰਭਾਵ ਪਿਆ। ਅਠਾਰਾਂ ਫੀਸਦ ਉੱਤਰਦਾਤਾਵਾਂ ਨੇ ਕਿਹਾ ਕਿ ਇਸ ਦਾ ਨਤੀਜਿਆਂ ਤੇ ਮਾਮੂਲੀ ਪ੍ਰਭਾਵ ਪਿਆ, ਜਦੋਂ ਕਿ ਸਿਰਫ ਦੋ ਫੀਸਦ ਨੇ ਕਿਹਾ ਕਿ ਇਸ ਦਾ ਕੋਈ ਪ੍ਰਭਾਵ ਨਹੀਂ ਪਿਆ। ਏਜੰਸੀ ਦਾ ਕਹਿਣਾ ਹੈ ਕਿ ਉਹ ਨਤੀਜੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਬਾਅਦ ਪ੍ਰਾਪਤ ਹੋਏ ਨਤੀਜਿਆਂ ਦੇ ਸਮਾਨ ਹੈ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਚਾਰ ਫੀਸਦ ਨੇ ਸੋਚਿਆ ਕਿ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਸਮੱਸਿਆਵਾਂ ਦਾ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਤੀਜਿਆਂ ਤੇ ਵੱਡਾ ਪ੍ਰਭਾਵ ਪਿਆ। ਨੌ ਫੀਸਦ ਨੇ ਸੋਚਿਆ ਕਿ ਇਸ ਦਾ ਦਰਮਿਆਨਾ ਪ੍ਰਭਾਵ ਪਿਆ, ਦਸ ਫੀਸਦ ਨੇ ਸੋਚਿਆ ਕਿ ਇਸ ਦਾ ਮਾਮੂਲੀ ਪ੍ਰਭਾਵ ਪਿਆ ਤੇ ਇੱਕ ਫੀਸਦ ਨੇ ਕਿਹਾ ਕਿ ਇਸ ਦਾ ਕੋਈ ਪ੍ਰਭਾਵ ਨਹੀਂ ਪਿਆ। ਸੋ ਇਲੈਕਸ਼ਨ ਜਿਹੜੇ ਲਿਬਰਲ ਨੇ ਜਿੱਤੇ ਨੇ, ਉਸ ਦੇ ਵਿੱਚ ਆਮ ਤੌਰ ਦੇ ਉੱਤੇ ਕਿਹੜੇ ਮੁੱਦੇ ਮੁੱਖ ਰਹੇ ਨੇ? ਸੋ ਖਾਸ ਕਰਕੇ ਹੁਣ ਕੈਨੇਡੀਅਨ ਲਿਬਰਲਸ ਤੋਂ ਉਮੀਦਾਂ ਕੀ ਲਗਾ ਰਹੇ ਨੇ? ਇਮੀਗ੍ਰੇਸ਼ਨ ਦੇ ਉੱਤੇ ਵੀ ਗੱਲਬਾਤ ਹੋ ਰਹੀ ਹੈ ਕਿ ਇਮੀਗ੍ਰੇਸ਼ਨ ਨੰਬਰਸ ਨੇ ਉਹ ਲਿਬਰਲ ਕਿਵੇਂ ਸੈੱਟ ਕਰੇਗੀ। ਸੋ ਇਸੇ ਲਈ ਐਮਪੀ ਸੁਖ ਧਾਲੀਵਾਲ ਹੋਰਾਂ ਦੇ ਨਾਲ ਗੱਲਬਾਤ ਕੀਤੀ। ਆਓ ਦੇਖਦੇ ਹਾਂ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ। ਸੋ ਕੈਨੇਡਾ ਦੀ ਸਰਕਾਰ ਜਿਹੜੀ ਹੈ ਉਹ ਲਿਬਰਲ ਪਾਰਟੀ ਹੁਣ ਬਣਾ ਚੁੱਕੀ ਹੋਈ ਹੈ ਤੇ ਇਸ ਵੇਲੇ ਜੋ ਰਹਿ ਗਏ ਕੰਮ ਹੈ ਉਹ ਕੀਤੇ ਜਾ ਰਹੇ ਨੇ। ਖਾਸ ਕਰਕੇ ਕੈਨੇਡੀਅਨਸ ਲਈ ਕੀ ਕੀਤਾ ਜਾਣਾ ਹੈ ਤੇ ਸਾਈਨ ਬੋਰਡ ਜਿਹੜੇ ਨੇ ਉਹ ਵੀ ਚੁੱਕੇ ਜਾ ਰਹੇ ਨੇ। ਬਹੁਤ ਸਾਰੇ ਤੁਸੀਂ ਲੋਕਾਂ ਨੇ ਦੇਖ ਵੀ ਲਿਆ ਹੋਵੇਗਾ। ਸੋ ਸੁਖ ਧਾਲੀਵਾਲ ਜੀ ਸਾਡੇ ਨਾਲ ਜੁੜੇ ਹੋਏ ਨੇ ਮੁੱਦੇ ਤੇ ਗੱਲਬਾਤ ਕਰਨ ਲਈ। ਸੁਖ ਧਾਲੀਵਾਲ ਜੀ, ਬਹੁਤ ਬਹੁਤ ਵਧਾਈਆਂ ਜੀ, ਇੱਕ ਵਾਰ ਫਿਰ ਤੋਂ ਤੁਸੀਂ ਜੇਤੂ ਕਰਾਰ ਦਿੱਤੇ ਗਏ।
ਸ਼ਾਹੀ ਧੰਨਵਾਦ ਮੇਰਾ ਔਰ ਤੁਹਾਨੂੰ ਔਰ ਤੁਹਾਡੇ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਜੀ, ਤੇ ਬਹੁਤ ਧੰਨਵਾਦ ਫਿਰ ਅ, ਜਿਹੜੇ ਵੋਟਰਸ, ਸਪੋਰਟਰਸ, ਵਲੰਟੀਅਰਸ ਜਿਨ੍ਹਾਂ ਨੇ ਇਹ ਸਿਹਰਾ ਜਿਹੜਾ ਹੈ ਉਹ ਮੇਰੇ ਸਿਰ ਬੰਨਿਆ ਔਰ ਇਹ ਉਹਨਾਂ ਦੀ ਜਿੱਤ ਹੈ ਇਹਦੇ ਵਿੱਚ ਔਰ ਲੋਕਤੰਤਰਕ ਦੀ ਜਿੱਤ ਹੈਗੀ ਆ।
ਜੀ।
ਔਰ ਦੂਸਰਾ ਜੇ ਜਿਹੜੇ ਵਲੰਟੀਅਰਸ ਦੂਸਰੇ ਕੈਂਪੇਨਸ ਲਈ ਕੰਮ ਕੀਤਾ, ਕਿਸੇ ਵੀ ਕੈਂਪੇਨ ਲਈ ਜਾਂ ਸਪੋਰਟਰ ਸੀ, ਵੋਟਰ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਜਿਹੜੀ ਹੈ ਉਹਦੇ ਵਿੱਚ ਹਿੱਸਾ ਲਿਆ।
ਹੂੰ ਹੂੰ
ਚੜ੍ਹਦੀ ਕਲਾ 'ਚ ਰਹਿਣ।
ਜੀ। ਸੁਖ ਧਾਲੀਵਾਲ ਜੀ, ਸਾਈਨ ਬੋਰਡ ਸਾਰੇ ਫਿਲਹਾਲ ਚੁੱਕੇ ਗਏ ਨੇ?
ਹਾਂ, ਦੇਖੋ, ਕੱਲ ਪਹਿਲਾਂ ਮੈਂ ਇਹ ਸੀਗਾ ਮੌਕਾ ਦੇਣਾ ਸੀ ਵੀ ਜਿਹੜੇ ਦੂਸਰੇ ਕੈਂਡੀਡੇਟਸ ਨੇ ਉਹਨਾਂ ਨੂੰ, ਕਿਉਂਕਿ ਹਮੇਸ਼ਾ ਹੁੰਦਾ ਕਿ ਜਿਹੜਾ ਜੇਤੂ ਉਮੀਦਵਾਰ ਹੁੰਦਾ ਉਹ ਦੂਸਰਿਆਂ ਨੂੰ ਮੌਕਾ ਦਿੰਦਾ ਤਾਂ ਕਿ ਕੋਈ ਹਾਸੋਹੀਣੀ ਗੱਲ ਨਾ ਕਰਨ ਜੀ ਵੀ ਕਈ ਵਾਰ ਮਖੌਲ ਬਣਾਉਣ ਲੱਗ ਜਾਂਦੀ, ਇਹਦੇ ਤਾਂ ਸਾਈਨ ਨਹੀਂ ਚੱਕੇ ਗਏ ਹੁਣ, ਮਤਲਬ you understand ਕਿ ਮੈਂ ਉਹਨਾਂ ਨੂੰ ਮੌਕਾ ਦਿੱਤਾ, ਉਹਨਾਂ ਨੂੰ ਕਾਫੀ ਹਫ਼ਤੇ ਦਾ ਮੌਕਾ ਦੇ ਦਿੱਤਾ ਸੀ।
ਜੀ। ਹੂੰ ਹੂੰ ਜੀ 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 ਹੂੰ
ਉਸ ਤੋਂ ਬਾਅਦ ਕੱਲ੍ਹ ਤਕਰੀਬਨ ਚਾਲੀ ਵਲੰਟੀਅਰ ਸੀਗੇ, ਸੱਤ ਕੁ ਟਰੱਕ ਜਿਹੜੇ ਸੀਗੇ ਉਹ ਆਏ, ਉਹਨਾਂ ਨੇ ਦੋ ਘੰਟਿਆਂ ਦੇ ਵਿੱਚ ਸਾਰੇ ਸਾਈਨ ਚੱਕਤੇ।
ਹੂੰ ਹੂੰ ਹੂੰ
ਫਿਰ ਵੀ ਕੋਈ ਇੱਕਾ ਦੁੱਕਾ ਸਾਈਨ ਕਿਤੇ ਰਹਿ ਗਿਆ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਉਹ ਮੈਨੂੰ ਪਲੀਜ਼ ਕਾਲ ਕਰਨ ਛੇ ਜ਼ੀਰੋ ਚਾਰ ਛੇ ਦੋ ਛੇ ਪੰਜ ਹਜ਼ਾਰ, ਛੇ ਜ਼ੀਰੋ ਚਾਰ ਛੇ ਦੋ ਛੇ ਪੰਜ ਹਜ਼ਾਰ ਤੇ, ਤੇ ਉਹ ਸਾਈਨ ਜਿਹੜਾ ਹੈਗਾ ਮੈਂ ਨੋਟ ਕਰ ਲੂੰਗਾ ਤੇ ਅਸੀਂ ਉਹਨੂੰ ਰਿਮੂਵ ਕਰਾਂਗੇ ਤੇ ਬੜੀ ਮਿਹਰਬਾਨੀ ਹੋਊ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਅਸੀਂ ਹੁਣ ਜਿਹੜਾ ਹੈਗਾ ਮੈਂ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨਾਂ ਲਈ ਕੰਮ ਕਰਨਾ ਤੇ ਉਹ ਜੋ ਮੈਨੂੰ ਇਹ ਮੇਰੀ ਹੈਲਪ ਜਿਹੜੀ ਆ ਉਹ ਕਰ ਸਕਦੇ ਹੈਗੇ।
ਹੂੰ ਜੀ, ਬਿਲਕੁਲ। ਸੁਖ ਧਾਲੀਵਾਲ ਜੀ, ਇਸ ਵੇਲੇ ਮਿਨੋਰਿਟੀ ਦੀ ਸਰਕਾਰ ਹੈ, ਇਹਨੂੰ ਮੈਜੋਰਿਟੀ ਦੀ ਸਰਕਾਰ ਬਣਾਉਣ ਦੇ ਲਈ ਕੀ ਕੁਝ ਜੋੜ ਤੋੜ ਲਾਏ ਜਾ ਰਹੇ ਨੇ?
ਦੇਖੋ, ਕੋਈ ਜੋੜ ਤੋੜ ਨਹੀਂ।
ਹੂੰ
ਪ੍ਰਾਈਮ ਮਿਨਿਸਟਰ ਬੜੇ ਕਲੀਅਰ ਨੇ, ਉਹ ਕਹਿੰਦੇ ਕੋਈ ਇਹਦੇ ਵਿੱਚ ਮੈਂ ਦਾਅ ਪੇਚ ਨਹੀਂ ਖੇਡਣਾ, ਕੋਈ ਇਹਦੇ ਵਿੱਚ ਮੇਰਾ ਛੁਪਿਆ ਹੋਇਆ ਏਜੰਡਾ ਨਹੀਂ ਹੈਗਾ।
ਹੂੰ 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 ਹੂੰ
ਦੂਜੀਆਂ ਪਾਰਟੀਆਂ ਜੇ ਚਾਹੁੰਦੀਆਂ ਨੇ ਇਲੈਕਸ਼ਨ ਕਰਾਉਣਾ, ਜਦੋਂ ਕਹਿਣਗੀਆਂ ਕਰਵਾ ਦਾਂਗੇ, ਠੀਕ ਹੈ ਨਾ।
ਹੂੰ ਠੀਕ ਹੈ। ਹੂੰ
ਉਹਨਾਂ ਦਾ ਉਹ ਕਹਿੰਦੇ ਮੇਰਾ ਕੰਮ ਆ ਸਰਕਾਰ ਬਣਾ ਕੇ ਸਰਕਾਰ ਚਲਾਉਣਾ ਔਰ ਪਾਲਿਸੀ ਦੇ ਉੱਤੇ ਫੋਕਸ ਕਰਨਾ, ਉਹਨਾਂ ਦਾ ਫੋਕਸ ਉੱਤੇ ਲੱਗਿਆ ਹੋਇਆ।
ਹੂੰ ਹੂੰ
ਤੇ ਮੈਨੂੰ ਇਹ ਪੂਰੀ ਆਸ ਆ ਕਿ ਆਪੋਜੀਸ਼ਨ ਪਾਰਟੀ ਜਿਹੜੀਆਂ ਨੇ ਉਹ ਸਾਥ ਦੇਣਗੀਆਂ ਪ੍ਰਾਈਮ ਮਿਨਿਸਟਰ ਦਾ, ਕਿਉਂਕਿ ਉਹਨਾਂ ਨੇ ਤਾਂ ਈਵਨ ਪੀ ਆਰ ਪੋਲੀਐਵ ਨੂੰ ਵੀ ਕਹਿ ਤਾ ਵੀ ਭਾਈ ਤੁਸੀਂ ਰਹਿ ਗਏ, ਆਪਦਾ ਇਲੈਕਸ਼ਨ ਲੜੋ ਜਿੱਥੋਂ ਲੜਨਾ ਤੇ ਆਓ ਪਾਰਲੀਮੈਂਟ 'ਚ ਬੈਠ ਕੇ ਆਪਾਂ ਇਕੱਠੇ ਹੋ ਕੇ ਕੰਮ ਕਰੀਏ।
ਹੂੰ ਹੂੰ ਜੀ। ਹੂੰ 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 ਹੂੰ
ਤੇ ਪੂਰੀ ਆਸ ਆ ਕਿ ਦੇਖੋ ਪਿੱਛੇ ਹੁਣ ਪੀ ਆਰ ਪੋਲੀਐਵ ਉਹਨਾਂ ਨੂੰ ਜਿਹੜਾ ਝਟਕਾ ਵੀ ਲੱਗਾ, ਇੱਕ ਉਹ ਸਿਖਰ ਤੇ ਗਏ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ, ਮਤਲਬ ਆਪਣੇ ਆਪ ਨੂੰ ਤਾਂ ਕਹਿੰਦੇ ਸੀ ਵੀ ਬੈਠ ਗਏ, ਐਮਪੀ ਬਹੁਤ ਸਾਰੇ ਸੀਗੇ ਜਿਹੜੇ ਉਹਨਾਂ ਦੇ ਕੈਂਡੀਡੇਟਸ, ਉਹ ਵੀ ਮਤਲਬ ਅਚਕਣਾ ਸਵਾਈਆਂ ਸੀ ਵੀ ਅਸੀਂ ਵੀ ਤਿਆਰ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਪਰ ਉਹਦੇ ਵਿੱਚ ਕੀ ਹੋਇਆ ਕਿ ਜਿਹੜਾ ਉਹਨਾਂ ਨੇ ਨੈਗੇਟਿਵ ਰੋਲ ਅਦਾ ਕੀਤਾ ਨਾ ਪਿੱਛੇ, ਉਹ ਉਹਨਾਂ ਨੂੰ ਮਹਿੰਗਾ ਪਿਆ।
ਹੂੰ ਹੂੰ ਹੂੰ
ਪਰ ਹੁਣ ਉਮੀਦ ਆ ਕਿ ਉਹ ਜਿੱਤ ਕੇ ਆ ਕੇ ਉਹ ਪੋਜ਼ਿਟਿਵ ਅਸੀਂ ਕੈਨੇਡਾ ਲਈ ਕੰਮ ਕਰੀਏ।
ਹੂੰ
ਕਿਉਂ ਇਹਨੂੰ ਪੋਲਿਟਿਕਸ ਨਹੀਂ, ਤੇ ਇਹ ਜਿਹੜਾ ਮੈਨੂੰ ਲੱਗਦਾ ਕਿ ਲੰਮਾ ਸਮਾਂ ਸਰਕਾਰ ਚੱਲੂ।
ਹੂੰ ਜੀ। ਹੂੰ ਹੂੰ ਜੀ।
ਮੈਨੂੰ ਨਹੀਂ ਲੱਗਦਾ ਕਿ ਲੋਕ ਜਿਸ ਤਰ੍ਹਾਂ ਕਹਿੰਦੇ ਨੇ ਵੀ ਜੀ ਉਹ ਕਹੀ ਜਾਣ ਵੀ ਇਹ ਦੋ ਸਾਲਾਂ 'ਚ ਡਿੱਗ ਪਊ, ਸਾਲ ਨਹੀਂ, ਕਿਉਂਕਿ ਮੈਂ ਇੰਟਰਨਲ ਹਾਲਾਤ ਦੇਖਦਾ, ਜਿੱਦਾਂ ਬਲਾਕ ਕੁਬੈਕਵਾ ਨੇ ਯੂਜੂਅਲੀ ਸਪੋਰਟ ਨਹੀਂ ਕਰਦਾ, ਉਹ ਕਹਿੰਦੇ ਵੀ ਸਾਨੂੰ ਹੁਣ ਅੱਗੇ ਹੁੰਦਾ ਸੀ ਉਹਨਾਂ ਦਾ ਸੈਪਰੇਟਿਜ਼ਮ ਹੁੰਦਾ ਸੀ ਵੀ ਸਾਨੂੰ ਸਾਡਾ ਕੁਬੈਕ ਅੱਡ ਕਰ ਦਿਓ, ਉਹ ਇਸ਼ੂ ਹੁੰਦਾ ਸੀ।
ਹੂੰ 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 ਹੂੰ
ਹੁਣ ਇਸ ਵੇਲੇ ਉਹਨਾਂ ਨੂੰ ਉਹ ਇਸ਼ੂ ਨਹੀਂ, ਹੁਣ ਉਹਨਾਂ ਨੂੰ ਇਸ਼ੂ ਦਿਖਣ ਲੱਗ ਗਿਆ ਵੀ ਜਿਹੜੇ ਕੁਬੈਕਰ ਤੇ ਕੈਨੇਡੀਅਨ ਹੈਗੇ ਆ ਉਹਨਾਂ ਨੂੰ ਅਸੀਂ ਪ੍ਰੋਸਪੈਰਿਟੀ ਕਿੱਦਾਂ ਲੈ ਕੇ ਆਉਣੀ।
ਹੂੰ ਜੀ।
ਸੋ ਉਹਦੇ ਵਿੱਚ ਬਲਾਕ ਕੁਬੈਕ ਨੇ ਆਲਰੇਡੀ ਸਾਡੀ support ਜਿਹੜੀ ਆ ਉਹ ਜ਼ਾਹਰ ਕਰਤੀ ਵੀ ਅਸੀਂ ਗਵਰਨਮੈਂਟ ਦੇ ਨਾਲ ਕੰਮ ਕਰਾਂਗੇ, ਤੇ ਹੋਪਫੁਲੀ ਜਿਹੜੇ ਐਨਡੀਪੀ ਦੇ ਐਮਪੀ ਵੀ ਜਿੱਤੇ ਹੈਗੇ ਆ ਉਹ ਵੀ ਮਦਦ ਕਰਨਗੇ।
ਹੂੰ ਹੂੰ ਹੂੰ
ਗ੍ਰੀਨ ਪਾਰਟੀ ਵੀ ਆਲਰੇਡੀ ਤੁਸੀਂ ਸੁਣਿਆ ਹੋਣਾ ਕਿ ਉਹ ਵੀ ਵਿਲਿੰਗ ਟੂ support ਹੈਗੀ, ਤੇ ਇਦਾਂ ਹੀ ਆਸ ਕਰਦੇ ਆ ਵੀ ਕੰਜ਼ਰਵੇਟਿਵ ਪਾਰਟੀ ਵੀ ਜਿਹੜੀ ਆ ਉਹ ਗਵਰਨਮੈਂਟ ਦੀ support ਕਰੂਗੀ ਕਿ ਆ ਸੌਖੇ ਟਾਈਮ ਚੋਂ ਕੱਢੀਏ।
ਜੀ। ਹੂੰ ਹੂੰ ਜੀ।
ਤੇ ਸਰਕਾਰ ਜਿਹੜੀ ਮੈਨੂੰ ਨਹੀਂ ਲੱਗਦਾ ਵੀ ਇਹ ਮਿਨੋਰਟੀ ਸਰਕਾਰ ਆ, ਇਹ 'ਚ ਕੋਈ ਤੋੜ ਭੰਨ ਦੀ ਲੋੜ ਆ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਮਿਨੀਮਮ ਤਿੰਨ ਸਾਲ ਤੇ ਇਹ ਅਚੰਭਾ ਨਹੀਂ ਹੋਊਗਾ ਕਿ ਇਹ ਸਰਕਾਰ ਜਿਹੜੀ ਆ ਉਹ ਚਾਰ ਸਾਲ ਹੀ ਜਿਹੜੀ ਆ ਉਹ ਚੱਲ ਪਊ।
ਜੀ। ਹੂੰ ਹੂੰ ਜੀ। ਸੁਖ ਧਾਲੀਵਾਲ ਜੀ, ਇਸ ਵੇਲੇ ਡੋਨਲਡ ਟਰੰਪ ਹੋਰਾਂ ਨਾਲ ਮੁਲਾਕਾਤ ਕਰਨ ਦੇ ਲਈ ਵੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ ਮਾਰਕ ਕਾਰਨੀ ਦੇ ਵੱਲੋਂ। ਸੋ ਲਿਬਰਲ ਦੀ ਅਗਲੀ ਸਟ੍ਰੈਟਜੀ ਕੀ ਕਹਿ ਰਹੀ ਹੈ?
ਦੇਖੋ, ਸਟ੍ਰੈਟਜੀ ਇੱਕੋ ਹੀ ਹੈਗੀ ਵੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਪਾਰਲੀਮੈਂਟੇਰੀਅਨ ਜਿਹੜੇ ਆ ਉਹ ਇਕੱਠੇ ਹੋ ਕੇ ਅਸੀਂ ਕੰਮ ਕਰੀਏ।
ਹੂੰ ਹੂੰ ਹੂੰ
ਇਸ ਵੇਲੇ ਜਿਹੜਾ ਸਾਡਾ, ਜਦੋਂ ਟਰੰਪ ਦੀ ਗੱਲ ਆਉਂਦੀ ਹੈ ਨਾ, ਉਹ ਸਾਡਾ ਐਕਸਟਰਨਲ ਜਿਹੜਾ ਹੈਗਾ ਦੋਸਤ ਨਹੀਂ ਹੈਗਾ, ਉਹ ਸਾਡੀ ਖਰਾਬੀ ਕਰਦਾ ਸਾਡੇ ਕੈਨੇਡੀਅਨ ਵਰਕਰਸ ਨੂੰ ਸਾਨੂੰ ਸਾਡੇ ਨਾਲ।
ਹੂੰ ਹੂੰ ਜੀ। ਹੂੰ ਹੂੰ ਜੀ।
ਉਹਦੇ ਵਿੱਚ ਇਹ ਹੋਊਗਾ ਕਿ ਅਸੀਂ ਮੇਕ ਸ਼ੋਰ ਕਰਕੇ ਉਹਨਾਂ ਨੂੰ ਅਸੀਂ ਆਪਦੀ ਉਹਦੀ ਥਾਂ ਤੇ ਬਿਠਾ ਸਕੀਏ, ਡੋਨਲਡ ਟਰੰਪ ਨੂੰ ਜਿਹੜੀ ਉਹਦੀ ਬਣਦੀ ਆ ਉਹਦੇ ਵਿੱਚ ਉਹ ਸਾਡੇ, ਤਾਂ ਕਿ ਸਾਡੀ ਸੋਵਰਨਟੀ ਦੇ ਉੱਤੇ, ਸਾਡੇ ਵਰਕਰਸ ਦੇ ਉੱਤੇ, ਸਾਡੇ ਬਿਜ਼ਨਸ ਦੇ ਉੱਤੇ ਜਿਹੜਾ ਉਹ ਨੈਗੇਟਿਵਿਟੀ ਨਾ ਆਵੇ।
ਹੂੰ ਹੂੰ ਜੀ। ਜੀ।
ਉਹਦੇ ਲਈ ਅਸੀਂ ਇਕੱਠੇ ਹੋ ਕੇ, ਦੇਖੋ ਪ੍ਰਧਾਨ ਮੰਤਰੀ ਨੇ ਤਾਂ ਕਿਹਾ ਵਾ, ਹੁਣ ਕੱਲ੍ਹ ਨੂੰ ਜਾਣਾ, ਬਾਕੀ ਕੱਲ੍ਹ ਨੂੰ ਮੀਟਿੰਗ ਦੱਸੂਗੀ ਉਹ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਮਾਹੌਲ ਅੱਗੇ ਵੱਧਦਾ।
ਹੂੰ ਜੀ।
ਪਰ ਸਾਡੇ ਵੱਲੋਂ ਅਸੀਂ ਵਚਨਬੱਧ ਹਾਂ ਕਿ ਅਸੀਂ ਆਪੋਜੀਸ਼ਨ ਪਾਰਟੀ ਦੇ ਨਾਲ ਰਲ ਕੇ ਜਿਹੜਾ ਹੈ ਉਹ ਕੰਮ ਕਰਨਾ ਚਾਹੁੰਦੇ ਤਾਂ ਕਿ ਡੋਨਲਡ ਟਰੰਪ ਨੂੰ ਸਬਕ ਜਿਹੜਾ ਉਹ ਸਿਖਾਇਆ ਜਾ ਸਕੇ।
ਹੂੰ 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 ਇਮੀਗ੍ਰੇਸ਼ਨ ਪਾਲਿਸੀ ਅੱਗੇ ਕਿਵੇਂ ਦੀਆਂ ਹੋਣ ਜਾ ਰਹੀਆਂ ਨੇ?
ਦੇਖੋ, ਇਮੀਗ੍ਰੇਸ਼ਨ ਪਾਲਿਸੀ ਅਸੀਂ ਪਹਿਲਾਂ ਹੀ ਕਹਿ ਦਿੱਤਾ ਵਾ ਪ੍ਰਾਈਮ ਮਿਨਿਸਟਰ ਨੇ ਵੀ ਇਮੀਗ੍ਰੇਸ਼ਨ ਪਾਲਿਸੀ ਬੈਲੈਂਸ ਪਾਲਿਸੀ ਹੋਊਗੀ।
ਹੂੰ ਹੂੰ ਹੂੰ
ਉਹਦੇ ਵਿੱਚ ਅਸੀਂ ਦੇਖਾਂਗੇ ਵੀ ਸਾਨੂੰ ਕਿਹਦੀ ਲੋੜ ਹੈਗੀ, ਪਰ ਮੈਜੋਰਿਟੀ ਜਿਹੜਾ ਹੈਗਾ ਉਹ ਅਸੀਂ ਇਮੀਗ੍ਰੇਸ਼ਨ 'ਚ ਕੱਟ ਜਿਹੜਾ ਉਹ ਲਾਉਣੇ ਲਾਉਣਾ, ਕਿਉਂਕਿ ਕੱਟ ਸਾਨੂੰ ਇਉਂ ਲਾਉਣੇ ਪੈਣੇ ਵੀ ਸਾਡਾ ਫੋਕਸ ਇਸ ਵੇਲੇ ਇਹ ਹੈਗਾ ਵੀ ਕੈਨੇਡੀਅਨ ਬੱਚੇ ਤੇ ਕੈਨੇਡੀਅਨ ਲੋਕ ਜਿਹੜੇ ਨੇ ਉਹਨਾਂ ਨੂੰ ਜੌਬਸ ਪਹਿਲਾਂ ਮਿਲਣ, ਫਿਰ ਜਿਹੜਾ ਅਸੀਂ ਦੂਸਰੇ ਜਿਹੜੇ ਇਮੀਗ੍ਰੈਂਟ, ਹਾਂ ਜਿਹੜੇ ਫੀਲਡ ਸਾਨੂੰ ਨਹੀਂ ਮਿਲਦੇ, ਅਸੀਂ ਉਹਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਲੈ ਕੇ ਆਉਣ ਦੀ।
ਜੀ। ਹੂੰ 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 ਹੂੰ
ਸੋ ਇਮੀਗ੍ਰੇਸ਼ਨ ਦੇ ਵਿੱਚ ਤੁਸੀਂ ਇਹ ਨਹੀਂਗਾ ਕਿ ਹੁਣ ਤੁਸੀਂ ਵਾਧਾ ਦੇਖੋਗੇ, ਇਨਫੈਕਟ ਜਿਹੜਾ ਹੈਗਾ ਉਹਦੇ ਵਿੱਚ ਜੇ ਸਾਨੂੰ ਕੱਟ ਲਾਉਣੇ ਪਏ ਤਾਂ ਉਹ ਕੱਟ ਲਾਵਾਂਗੇ।
ਜੀ। ਹੂੰ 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 ਜੀ।
ਪਰ ਸਾਡੀ ਕੋਸ਼ਿਸ਼ ਜਿਹੜੀ ਇਮੀਗ੍ਰੇਸ਼ਨ 'ਚ ਵੀ ਆ ਉਹ ਇਹ ਹੋਊਗੀ, ਜਿਹੜੀ ਮੇਰੀ ਪਰਸਨਲ ਪੁਸ਼ ਹੋਊਗੀ ਕਿ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਬੈਠੇ ਆ, ਚਾਹੇ ਉਹ ਸਟੂਡੈਂਟ ਆਏ ਚਾਹੇ ਉਹ ਵਰਕਰ ਆਏ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਪੱਕਾ ਕਰਨਾ ਹੌਲੀ ਹੌਲੀ, ਉਹ ਜਿਹੜਾ ਹੈਗਾ ਉਹ ਕੋਸ਼ਿਸ਼, ਕਿਉਂਕਿ ਅਸੀਂ ਬਾਹਰੋਂ ਹੋਰ ਲੈ ਕੇ ਆਵਾਂਗੇ ਤਾਂ ਸਾਡੇ ਉਹ ਜੌਬਸ ਦਾ ਵੀ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਔਰ ਦੂਸਰਾ ਸਾਡੀ ਹਾਊਸਿੰਗ ਦੇ ਉੱਤੇ ਵੀ ਅਸਰ ਜਿਹੜਾ ਉਹਦਾ ਪੈ ਸਕਦਾ।
ਹੂੰ ਹੂੰ ਜੀ। ਹੂੰ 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 ਜੀ। ਹੂੰ ਹੂੰ ਜੀ। ਹੂੰ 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 ਜੀ।
ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਇਮੀਗ੍ਰੇਸ਼ਨ ਦੇ ਵਿੱਚ ਵਾਧਾ ਹੋਣ ਦੀ ਕੋਈ ਆਸ ਨਹੀਂ।
ਹੂੰ ਹੂੰ ਜੀ, ਬਿਲਕੁਲ। ਜਨਤਾ ਨੂੰ ਕੋਈ ਅਪੀਲ ਕਰਨਾ ਚਾਹੋਗੇ ਇਸ ਵੇਲੇ ਜਿਹੜੇ ਦਰਸ਼ਕ ਨੇ?
ਅਪੀਲ ਇਹੀ ਹੈਗੀ, ਪਹਿਲਾਂ ਤਾਂ ਧੰਨਵਾਦ ਹੀ ਹੁੰਦਾ ਕਿ ਧੰਨਵਾਦ ਤਾਂ ਹੈ ਹੀ ਹੈ, ਜਿੰਨਾ ਕਰਨਾ ਉਨਾ ਹੀ ਥੋੜ੍ਹਾ, ਕਿਉਂਕਿ ਬਹੁਤ ਪਿਆਰ ਮੈਨੂੰ ਜਿਹੜਾ ਉਹ ਦਿੱਤਾ ਹੈਗਾ।
ਜੀ। ਹੂੰ
ਔਰ ਦੂਸਰਾ ਮੈਂ ਇਹ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਮੈਂ ਹੁਣ ਚੁਣਿਆ ਹੋਇਆ ਨੁਮਾਇੰਦਾ ਹੈਗਾ, ਇਹਦੇ ਵਿੱਚ ਇਹ ਨਹੀਂ ਦੇਖਣਾ ਕਿ ਕਿਸੇ ਨੇ ਮੈਨੂੰ ਵੋਟ ਪਾਈ ਜਾਂ ਨਹੀਂ ਪਾਈ, ਕਿਸੇ ਨੂੰ ਜਿਹੜਾ ਹੈਗਾ ਮੇਰੇ ਨਾਲ ਕੋਈ ਗੁੱਸਾ ਗਿਲਾ ਜਾਂ ਹੋਰ ਆ, ਉਹਨੂੰ ਪਾਸੇ ਹੁਣ ਛੱਡ ਦਈਏ।
ਹੂੰ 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 ਜੀ।
ਹੁਣ ਅਸੀਂ ਬਣਾਉਣੀ ਪਾਲਿਸੀ।
ਹੂੰ
ਹੁਣ ਮੈਂ ਇਸ ਵੇਲੇ ਜਿਹੜੀ ਆਵਾਜ਼ ਆ ਉਹ ਹੈਗੇ ਸਰੀ ਨਿਊਟਨ ਦੇ ਲੋਕਾਂ ਦੀ।
ਹੂੰ ਹੂੰ
ਉਹਦੇ ਵਿੱਚ ਇਹ ਨਹੀਂ ਵੀ ਮੈਂ ਇਕੱਲੇ ਲਿਬਰਲ ਦੀ ਆਵਾਜ਼ ਆ ਜਾਂ ਇਕੱਲੇ ਕੰਜ਼ਰਵੇਟਿਵ ਦੀ ਜਾਂ ਹੋਰ, ਮਤਲਬ ਇਹਨੂੰ ਮੈਂ ਸਾਰੇ ਜਿਹੜੇ ਬਸ਼ਿੰਦੇ ਹੈਗੇ ਆ, ਉਹਨਾਂ ਦੀ ਆਵਾਜ਼ ਆ।
ਜੀ।
ਜਿੱਥੇ ਵੀ ਜੋ ਵੀ ਇਸ਼ੂ ਉਹਨਾਂ ਨੂੰ ਲੱਗਦਾ, ਉਹ ਲੈ ਕੇ ਆਉਣ ਮੇਰੇ ਕੋਲ, ਚਾਹੇ ਉਹ ਮੈਨੂੰ ਟੈਲੀਫੋਨ ਤੇ ਦੱਸਣ, ਚਾਹੇ ਉਹ ਈਮੇਲ ਕਰਨ, ਚਾਹੇ ਉਹ ਦਫ਼ਤਰ 'ਚ ਆ ਕੇ ਰਜਿਸਟਰ ਕਰਨ, ਜਾਂ ਉਹ ਜੇ ਮੈਨੂੰ ਕਿਤੇ ਵੀ ਮੈਂ ਵੀਕਐਂਡ ਤੇ ਮੈਂ ਆਪਣਾ ਉਹੀ ਇਸ਼ੂ ਜਾਰੀ ਰੱਖਣਾ, ਚਾਹੇ ਮੇਰੇ ਕ੍ਰਿਟਿਕ ਜੋ ਮਰਜ਼ੀ ਮੈਨੂੰ ਕਹੀ ਜਾਣ, ਕਿਉਂਕਿ ਉਹ ਮੇਰਾ ਆਪਣਾ ਟਾਈਮ ਆ।
ਹੂੰ ਜੀ ਹੂੰ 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 ਜੀ ਹੂੰ ਹੂੰ
ਪਾਰਲੀਮੈਂਟ ਦੇ ਵਿੱਚ ਮੈਂ ਪੂਰਾ ਜਿਹੜਾ ਜਿੰਨੀ ਮਿਹਨਤ ਪਹਿਲਾਂ ਕਰਦਾ ਸੀ, ਉਦੋਂ ਵੀ ਜ਼ਿਆਦਾ ਮਿਹਨਤ ਕਰੂੰਗਾ।
ਹੂੰ ਹੂੰ ਹੂੰ
ਉਹ ਮਿਹਨਤ ਨੂੰ ਕਰਕੇ ਜਿਹੜਾ ਫਰਾਈਡੇ ਨੂੰ ਮੇਰਾ ਓਪਨ ਹਾਊਸ ਜਿਸ ਤਰ੍ਹਾਂ ਮੈਂ ਰੱਖਿਆ ਕਿ ਕੰਸਟੀਚੁਐਂਸੀ ਦੇ ਲੋਕ ਮੈਨੂੰ ਮਿਲ ਸਕਦੇ ਨੇ ਜਦੋਂ ਮੈਂ ਪਾਰਲੀਮੈਂਟ ਬੈਠੀ ਹੋਇਆ ਕਰੂਗੀ, ਔਰ ਨਾਲ ਹੀ ਜਿਹੜਾ ਸੈਟਰਡੇ ਸੰਡੇ ਜੇ ਮੈਨੂੰ ਉਹ ਕਿਤੇ ਦੇਖਦੇ ਕਿਸੇ ਮੰਗਣੇ, ਵਿਆਹ, ਭੋਗ ਦੇ ਉੱਤੇ, ਤਾਂ ਉਹ ਝਿਜਕਣ ਨਾ, ਇਹ ਸੋਚਣ ਕਿ ਉਹਨਾਂ ਕੋਲ ਕੋਈ ਸੁਜੈਸ਼ਨ ਹੈ, ਮੈਂ ਉਹਨਾਂ ਕੋਲ ਚੱਲ ਕੇ ਆਇਆ, ਇਹ ਐਕਸੈਸੀਬਿਲਟੀ ਹੈ ਮੇਰੀ ਉਹਨਾਂ ਬਜਾਏ ਕਿ ਹਜ਼ਾਰਾਂ ਲੋਕ ਮੇਰੇ ਕੋਲ ਚੱਲ ਕੇ ਆਉਣ, ਮੈਂ ਉਹਨਾਂ ਕੋਲ ਚੱਲ ਕੇ ਜਾਣਾ।
ਹੂੰ ਜੀ ਹੂੰ ਜੀ ਹੂੰ ਹੂੰ ਜੀ ਜੀ ਹੂੰ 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 ਜੀ
ਉਹ ਮੈਨੂੰ ਬਸ ਇੱਕ ਵਾਰ ਮਾੜਾ ਜਿਹਾ ਪਾਸੇ ਬਾਂਹ ਕਰਕੇ ਖਿੱਚ ਕੇ ਮੈਨੂੰ ਕਹਿਣ ਸਲੀਕੇ ਦੇ ਨਾਲ, ਮੈਂ ਉਹਨਾਂ ਦੀ ਗੱਲ ਸੁਣੂੰਗਾ ਔਰ ਉਹ ਜਿਹੜੀ ਗੱਲ ਰਜਿਸਟਰ ਕਰੂੰ ਔਰ ਉਹਦੇ ਤੇ ਅਸਰ ਵੀ ਕਰੂੰਗਾ ਤੇ ਉਹਨਾਂ ਦੀ ਆਵਾਜ਼, ਤਾਂ ਕਿ ਜਿਸ ਤਰੀਕੇ ਨਾਲ ਪਿੱਛੇ ਧੜੱਲੇ ਨਾਲ ਜਿਹੜੀ ਹੈਗੀ ਆ ਸਰੀ ਨਿਊਟਨ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਗੂੰਜੀ ਆ ਔਰ ਪ੍ਰਾਈਮ ਮਿਨਿਸਟਰ ਨੇ ਤੇ ਕਾਕਸ ਨੇ ਸੁਣੀ ਆ, ਉਸੇ ਤਰ੍ਹਾਂ ਹੀ ਉਦੋਂ ਵੀ ਵਧੀਆ ਢੰਗ ਦੇ ਨਾਲ ਅਸੀਂ ਇਹਨੂੰ ਅੱਗੇ ਲੈ ਕੇ ਜਾ ਸਕਦੇ ਹਾਂ।
ਜੀ ਹੂੰ ਜੀ ਹੂੰ ਜੀ ਹੂੰ ਹੂੰ ਜੀ ਹੂੰ ਜੀ ਹੂੰ ਜੀ ਜੀ ਜੀ, thank you so much Sukh Dhaliwal ji, ਗੱਲਬਾਤ ਸਾਂਝੀ ਕਰਨ ਲਈ।
ਮੈਨੂੰ ਸਾਥ ਚਾਹੀਦਾ ਲੋਕਾਂ ਦਾ, ਤਾਂ ਸਾਥ ਦਿਓ ਮੇਰਾ। ਧੰਨਵਾਦ ਜੀ ਸ਼ੈਰੀ ਜੀ, ਫੇਰ ਇੱਕ ਵਾਰ ਤੁਹਾਡਾ, ਚੈਨਲ ਪੰਜਾਬੀ ਦਾ, ਤੁਹਾਡੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ।
ਜੀ।
ਤੁਸੀਂ ਬੜਾ ਸਾਰਥਕ ਰੋਲ ਅਦਾ ਕਰਦੇ ਹੋ।
ਜੀ, thank you. So Liberal ਜਿਹੜੇ ਨੇ, ਉਹਨਾਂ ਦੀਆਂ ਪਾਲਿਸੀਆਂ ਤਿਆਰ ਨੇ। ਅੱਗੇ ਦੇਖਦੇ ਹਾਂ ਕਿ ਲਿਬਰਲਸ ਆਪਣਾ ਕੰਮ ਕਿਵੇਂ ਕਰੇਗੀ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ। ਆਪਣੇ ਸਮੂਹਿਕ ਦੇਸ਼ ਨਿਕਾਲੇ ਦੇ ਏਜੰਡੇ ਨੂੰ ਅੱਗੇ ਵਧਾਉਂਦੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਹੁਣ ਕਿਹਾ ਹੈ ਕਿ ਸੋਮਵਾਰ ਨੂੰ ਇਹ ਗੱਲ ਉਹਨਾਂ ਨੇ ਕਹੀ ਹੈ ਕਿ ਹੁਣ ਉਹਨਾਂ ਨੂੰ ਪ੍ਰਵਾਸੀਆਂ ਨੂੰ ਇੱਕ ਹਜ਼ਾਰ ਡਾਲਰ ਦਾ ਭੁਗਤਾਨ ਕਰੇਗਾ ਜੋ ਗੈਰ ਕਾਨੂੰਨੀ ਤੌਰ ਦੇ ਉੱਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨੇ ਤੇ ਆਪਣੀ ਮਰਜ਼ੀ ਦੇ ਨਾਲ ਆਪਣੇ ਦੇਸ਼ ਵਾਪਸ ਪਰਤਣਗੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਇਹ ਯਾਤਰਾ ਸਹਾਇਤਾ ਦੇ ਲਈ ਵੀ ਭੁਗਤਾਨ ਕਰੇਗਾ ਤੇ ਜੋ ਲੋਕ ਸੀ ਬੀ ਪੀ ਹੋਮ ਨਾਮਕ ਐਪ ਦੀ ਵਰਤੋਂ ਕਰਕੇ ਸਰਕਾਰ ਨੂੰ ਇਹ ਦੱਸਣ ਦੇ ਲਈ ਜ਼ਰੂਰੀ ਸਮਝਣਗੇ ਕਿ ਉਹ ਆਪਣੇ ਦੇਸ਼ ਵਾਪਸ ਜਿਹੜਾ ਉਹ ਜਾਣਾ ਚਾਹੁੰਦੇ ਨੇ, ਯਾਨੀ ਘਰ ਵਾਪਸ ਜਾ ਰਹੇ ਨੇ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਇਨਫੋਰਸਮੈਂਟ ਦੁਆਰਾ ਹਿਰਾਸਤ ਅਤੇ ਹਟਾਉਣ ਤੋਂ ਵਾਂਝਾ ਰੱਖਿਆ ਜਾਵੇਗਾ। ਔਰ ਡੀ ਐਚ ਐਸ ਹੁਣ C B P home app ਰਾਹੀਂ ਇਸ ਨੂੰ ਵਿੱਤੀ ਯਾਤਰਾ ਸਹਾਇਤਾ ਤੇ ਆਪਣੇ ਦੇਸ਼ ਵਾਪਸ ਯਾਤਰਾ ਦੇ ਲਈ ਇੱਕ ਵਜ਼ੀਫਾ ਵੀ ਪੇਸ਼ ਕਰ ਰਿਹਾ ਹੈ। ਸਕੱਤਰ ਕ੍ਰਿਸਟੀ ਨੋਇਮ ਨੇ ਕਿਹਾ ਹੈ ਕਿ ਜੇਕਰ ਤੁਸੀਂ ਇੱਥੇ ਗੈਰ ਕਾਨੂੰਨੀ ਤੌਰ ਦੇ ਉੱਤੇ ਹੋ ਤਾਂ ਸਵੈ ਦੇਸ਼ ਨਿਕਾਲੇ ਗ੍ਰਿਫਤਾਰੀ ਤੋਂ ਬਚਣ ਦੇ ਲਈ ਸੰਯੁਕਤ ਰਾਜ ਛੱਡਣ ਦਾ ਸਭ ਤੋਂ ਵਧੀਆ, ਸੁਰੱਖਿਅਤ ਅਤੇ ਸਭ ਤੋਂ ਵੱਧ ਲਾਗਤ ਪ੍ਰਭਾਵਸ਼ਾਲੀ ਇਹ ਤਰੀਕਾ ਹੈ।
ਵਿਭਾਗ ਨੇ ਕਿਹਾ ਹੈ ਕਿ ਉਹਨਾਂ ਨੇ ਸ਼ਿਕਾਗੋ ਤੋਂ ਹੋਂਡਰਸ ਵਾਪਸ ਘਰ ਜਾਣ ਦੇ ਲਈ ਇੱਕ ਪ੍ਰਵਾਸੀ ਦੇ ਲਈ ਹਵਾਈ ਟਿਕਟ ਦਾ ਭੁਗਤਾਨ ਪਹਿਲਾਂ ਹੀ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਇਸ ਹਫ਼ਤੇ ਅਤੇ ਅਗਲੇ ਹਫ਼ਤੇ ਦੇ ਲਈ ਹੋਰ ਟਿਕਟਾਂ ਬੁੱਕ ਕੀਤੀਆਂ ਗਈਆਂ ਨੇ। ਇਹ ਟਰੰਪ ਪ੍ਰਸ਼ਾਸਨ ਦਾ ਇੱਕ ਵੱਡਾ ਹਿੱਸਾ ਹੈ। ਟਰੰਪ ਨੇ ਇਮੀਗ੍ਰੇਸ਼ਨ ਜਿਹੜਾ ਉਹ ਲਾਗੂ ਕਰਨ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀਆਂ ਦੇ ਸਮੂਹਿਕ ਦੇਸ਼ ਨਿਕਾਲੇ ਨੂੰ ਜਿਹੜਾ ਹੈ ਉਹ ਆਪਣੀ ਮੁਹਿੰਮ ਦਾ ਕੇਂਦਰ ਬਣਾਇਆ ਅਤੇ ਉਹ ਆਪਣੇ ਪ੍ਰਸ਼ਾਸਨ ਦੇ ਪਹਿਲੇ ਮਹੀਨਿਆਂ ਦੇ ਦੌਰਾਨ ਇਸ ਦੀ ਪਾਲਣਾ ਵੀ ਕਰ ਰਹੇ ਨੇ। ਪਰ ਇਹ ਇੱਕ ਮਹਿੰਗਾ ਸਰੋਤ ਸੰਬੰਧਿਤ ਯਤਨ ਹੈ, ਜਿੱਥੇ ਰਿਪਬਲਿਕਨ ਪ੍ਰਸ਼ਾਸਨ ਕਾਂਗਰਸ ਤੋਂ ਜਿਹੜਾ ਹੈ ਉਹ ਕਾਂਗਰਸ ਤੋਂ ਹੈ ਅਤੇ ਜਿੱਥੇ ਰਿਪਬਲਿਕਨ ਪ੍ਰਸ਼ਾਸਨ ਕਾਂਗਰਸ ਤੋਂ ਇਮੀਗ੍ਰੇਸ਼ਨ ਅਤੇ ਜਿਹੜੇ ਕਸਟਮਸ ਇਨਫੋਰਸਮੈਂਟ ਵਿਭਾਗ ਦੇ ਲਈ ਸਰੋਤਾਂ ਦੇ ਵਿੱਚ ਭਾਰੀ ਵਾਧਾ ਕਰਨ ਦੀ ਮੰਗ ਵੀ ਕਰ ਰਿਹਾ, ਜੋ ਲੋਕਾਂ ਨੂੰ ਦੇਸ਼ ਤੋਂ ਬਾਹਰ ਕੱਢਣ ਦੇ ਲਈ ਜ਼ਿੰਮੇਵਾਰ ਹੈ। ਉੱਥੇ ਹੀ ਜਿਹੜਾ ਉਹ ਇਹ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਲੋਕਾਂ ਨੂੰ ਸਵੈ ਦੇਸ਼ ਨਿਕਾਲੇ ਦੇ ਲਈ ਵੀ ਮਜਬੂਰ ਕਰ ਰਿਹਾ ਹੈ। ਉਹਨਾਂ ਨੇ ਇਸ ਸਵੈ ਦੇਸ਼ ਨਿਕਾਲੇ ਦੇ ਦਬਾਅ ਨੂੰ ਅਮਰੀਕਾ ਦੇ ਵਿੱਚ ਜਿਹੜਾ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਲੋਕਾਂ ਦੇ ਵਿਰੁੱਧ ਕਾਰਵਾਈ ਦੀ ਧਮਕੀ ਦੇਣ ਵਾਲੇ ਟੈਲੀਵਿਜ਼ਨ ਇਸ਼ਤਿਹਾਰਾਂ ਅਤੇ ਇਮੀਗ੍ਰੇਸ਼ਨ ਲਾਗੂ ਕਰਨ ਵਾਲੀਆਂ ਗ੍ਰਿਫਤਾਰੀਆਂ ਅਤੇ ਪ੍ਰਵਾਸੀਆਂ ਨੂੰ ਜਿਹੜਾ ਉਹ ਪ੍ਰਵਾਸੀਆਂ ਨੂੰ ਅਲ ਸਾਲਵਾਡੋਰ ਇੱਕ ਜੇਲ੍ਹ ਦੇ ਵਿੱਚ ਭੇਜੇ ਜਾਣ ਵਾਲੇ ਸੋਸ਼ਲ ਮੀਡੀਆ ਤਸਵੀਰਾਂ ਦੇ ਨਾਲ ਜੋੜਿਆ ਗਿਆ ਹੈ। ਸੋ ਟਰੰਪ ਪ੍ਰਸ਼ਾਸਨ ਅਕਸਰ ਸਵੈ ਦੇਸ਼ ਨਿਕਾਲੇ ਨੂੰ ਪ੍ਰਵਾਸੀਆਂ ਦੇ ਲਈ ਜਿਹੜਾ ਹੈ ਉਹ ਕਿਸੇ ਵੀ ਦਿਨ ਅਮਰੀਕਾ ਵਾਪਸ ਜਾਣ ਦੀ ਆਪਣੀ ਯੋਗਤਾ ਨੂੰ ਸੁਰੱਖਿਅਤ ਰੱਖਣ ਦੇ ਤਰੀਕੇ ਵਜੋਂ ਪੇਸ਼ ਕਰ ਰਿਹਾ ਹੈ। ਪ੍ਰਵਾਸੀਆਂ ਦੀ ਵਕਾਲਤ ਕਰਨ ਵਾਲੀ ਅਮਰੀਕਨ ਇਮੀਗ੍ਰੇਸ਼ਨ ਸੀਨੀਅਰ ਫੈਲੋ ਨੇ ਕਿਹਾ ਹੈ ਕਿ ਹੋਮਲੈਂਡ ਸਿਕਿਉਰਿਟੀ ਦੀ ਤਾਜ਼ਾ ਪੇਸ਼ਕਸ਼ ਦੇ ਵਿੱਚ ਪ੍ਰਵਾਸੀਆਂ ਦੇ ਲਈ ਸਾਵਧਾਨ ਰਹਿਣ ਦੇ ਲਈ ਬਹੁਤ ਕੁਝ ਹੈ ਔਰ ਉਹਨਾਂ ਕਿਹਾ ਹੈ ਕਿ ਲੋਕਾਂ ਦੇ ਲਈ ਦੇਸ਼ ਛੱਡਣਾ ਅਤੇ ਇਮੀਗ੍ਰੇਸ਼ਨ ਅਦਾਲਤ ਦੇ ਵਿੱਚ ਆਪਣਾ ਕੇਸ ਨਾ ਜਿਹੜਾ ਉਹ ਜੋੜਨਾ, ਯਾਨੀ ਕੇਸ ਨਾ ਲੜ ਪਾਉਣਾ ਅਕਸਰ ਬੁਰਾ ਹੀ ਹੁੰਦਾ ਹੈ। ਸੋ ਖਾਸ ਕਰਕੇ ਜੇ ਉਹ ਪਹਿਲਾਂ ਹੀ ਦੇਸ਼ ਛੱਡਣ ਦੀ ਕਾਰਵਾਈ ਦੇ ਵਿੱਚ ਹਨ। ਸੋ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਵਾਸੀ ਦੇਸ਼ ਛੱਡਣ ਦੀ ਕਾਰਵਾਈ ਦੇ ਵਿੱਚ ਹਨ ਤਾਂ ਉਹਨਾਂ ਨੂੰ ਆਪਣੇ ਆਪ ਹੀ ਦੇਸ਼ ਨਿਕਾਲੇ ਦਾ ਆਦੇਸ਼ ਮਿਲ ਸਕਦਾ ਹੈ ਤੇ ਦੇਸ਼ ਛੱਡਣਾ ਆਮ ਤੌਰ ਦੇ ਉੱਤੇ ਸ਼ਰਨ ਅਰਜ਼ੀਆਂ ਸਮੇਤ ਰਾਹਤ ਦੇ ਲਈ ਬਹੁਤ ਸਾਰੀਆਂ ਅਰਜ਼ੀਆਂ ਨੂੰ ਛੱਡਣ ਵਜੋਂ ਗਿਣਿਆ ਜਾਂਦਾ ਹੈ। ਸੋ ਇਹ ਇੱਕ ਜਿਹੜਾ ਗੁੰਝਲਦਾਰ ਪ੍ਰਕਿਰਿਆ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਹੋਮਲੈਂਡ ਸਿਕਿਉਰਿਟੀ ਇਹ ਸੰਕੇਤ ਨਹੀਂ ਦੇ ਰਹੀ ਹੈ ਕਿ ਉਹ ਇਮੀਗ੍ਰੇਸ਼ਨ ਅਦਾਲਤਾਂ ਦੇ ਨਾਲ ਨੇੜਿਓਂ ਤਾਲਮੇਲ ਕਰ ਰਹੀ ਹੈ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਜੋ ਇਮੀਗ੍ਰੇਸ਼ਨ ਅਦਾਲਤ ਦੇ ਵਿੱਚ ਲੋਕਾਂ ਦੇ ਚਲੇ ਜਾਣ ਦੇ ਉੱਤੇ ਉਹਨਾਂ ਤੇ ਕੋਈ ਪ੍ਰਭਾਵ ਨਾ ਪਵੇ। ਸੋ ਲੋਕਾਂ ਦੀ ਇਮੀਗ੍ਰੇਸ਼ਨ ਸਥਿਤੀ ਓਨੀ ਸਰਲ ਨਹੀਂ ਹੈ ਜਿੰਨੀ ਇਹ ਦੱਸਦੀ ਹੈ। ਉਹਨਾਂ ਨੇ ਸਵਾਲ ਕੀਤਾ ਹੈ ਕਿ ਹੋਮਲੈਂਡ ਸਿਕਿਉਰਿਟੀ ਨੂੰ ਪੈਸੇ ਅਤੇ ਭੁਗਤਾਨ ਕਰਨ ਦਾ ਅਧਿਕਾਰ ਦੇ ਹਿੱਸੇ ਕੀ ਮਿਲੇਗਾ ਅਤੇ ਉਹਨਾਂ ਨੇ ਸੁਝਾਅ ਦਿੱਤਾ ਹੈ ਕਿ ਇਹ ਜ਼ਰੂਰੀ ਹਨ ਕਿਉਂਕਿ ਪ੍ਰਸ਼ਾਸਨ ਉਹਨੇ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦਾ ਤੇ ਹਟਾ ਨਹੀਂ ਸਕਦਾ, ਸੋ ਜਿੰਨਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਹੈ। ਇਸ ਲਈ ਉਹਨਾਂ ਨੂੰ ਲੋਕਾਂ ਨੂੰ ਆਪਣੇ ਆਪ ਅਜਿਹਾ ਕਰਨ ਦੇ ਲਈ ਉਤਸ਼ਾਹਿਤ ਕਰਨਾ ਪਵੇਗਾ। ਆਪਣੇ ਸਵੈ ਦੇਸ਼ ਨਿਕਾਲੇ ਦੇ ਯਤਨਾਂ ਦੇ ਹਿੱਸੇ ਵਜੋਂ ਜਿਹੜਾ ਉਹ ਟਰੰਪ ਪ੍ਰਸ਼ਾਸਨ ਨੇ ਇੱਕ ਐਪ ਨੂੰ ਬਦਲ ਦਿੱਤਾ ਹੈ, ਜਿਸ ਦੀ ਵਰਤੋਂ ਬਾਈਡਨ ਪ੍ਰਸ਼ਾਸਨ ਦੁਆਰਾ ਲਗਭਗ ਦਸ ਲੱਖ ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਦੇ ਲਈ ਮੁਲਾਕਾਤਾਂ ਦਾ ਸਮਾਂ ਨਿਰਧਾਰਤ ਕਰਨ ਦੀ ਆਗਿਆ ਦੇਣ ਦੇ ਲਈ ਕੀਤੀ ਗਈ ਸੀ, ਜਿਸ ਨਾਲ ਪ੍ਰਵਾਸੀਆਂ ਨੂੰ ਘਰ ਵਾਪਸ ਆਉਣ ਦੇ ਵਿੱਚ ਜਿਹੜੀ ਹੈ ਉਹ ਮਦਦ ਮਿਲੇਗੀ। ਔਰ ਬਾਈਡਨ ਪ੍ਰਸ਼ਾਸਨ ਦੇ ਅਧੀਨ ਇਸ ਨੂੰ ਸੀ ਬੀ ਪੀ ਵਨ ਕਿਹਾ ਜਾਂਦਾ ਸੀ ਤੇ ਹੁਣ ਇਸ ਨੂੰ ਸੀ ਬੀ ਪੀ ਹੋਮਲੈਂਡ ਕਿਹਾ ਜਾਂਦਾ ਹੈ। ਹੋਮਲੈਂਡ ਸਿਕਿਉਰਿਟੀ ਨੇ ਕਿਹਾ ਕਿ ਹੁਣ ਤੱਕ ਹਜ਼ਾਰ ਪ੍ਰਵਾਸੀਆਂ ਨੇ ਸਵੈ ਦੇਸ਼ ਨਿਕਾਲਾ ਦੇਣ ਦੇ ਲਈ ਐਪ ਦੀ ਵਰਤੋਂ ਕੀਤੀ ਹੈ। ਕੈਨੇਡਾ ਦੀ ਸੁਧਾਰ ਸੇਵਾ ਯਾਨੀ ਸੀ ਐਸ ਸੀ ਦਾ ਕਹਿਣਾ ਹੈ ਕਿ ਸਟਾਫ ਨੇ ਪਿਛਲੇ ਹਫਤੇ ਮਿਸ਼ਨ ਇੰਸਟੀਟਿਊਸ਼ਨਸ ਤੋਂ ਵੱਡੀ ਮਾਤਰਾ ਦੇ ਵਿੱਚ ਤਸਕਰੀ ਵਾਲਾ ਇੱਕ ਪੈਕੇਜ ਜ਼ਬਤ ਕੀਤਾ ਹੈ। ਪੈਕੇਜ ਦੇ ਵਿੱਚ ਮੈਥਾਮਫੈਟਾਮਾਈਨ, ਟੀ ਐਚ ਐਸ ਸ਼ੈਟਰ, ਤੰਬਾਕੂ ਅਤੇ ਇੱਕ ਚਾਰਜਿੰਗ ਕੇਬਲ ਸੀ, ਜਿਸ ਦੀ ਕੁੱਲ ਕੀਮਤ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਸੀ। ਸੋ ਇਸੇ ਲਈ ਐਬਸਫੋਰਡ ਦੇ ਵਿੱਚ ਇੱਕ ਸੰਘੀ ਜੇਲ੍ਹ ਦੇ ਵਿੱਚ ਵੀ ਫਰੇਜ਼ਰ ਵੈਲੀ ਇੰਸਟੀਟਿਊਸ਼ਨ ਦੇ ਸਟਾਫ ਦੁਆਰਾ ਸੋਲਾਂ ਹਜ਼ਾਰ ਦੀ ਕੀਮਤ ਜਿਹੜਾ ਉਹ ਕੀਮਤ ਵਾਲੇ ਕੈਨਾਬਿਸ ਤੇ ਇਸ ਤੋਂ ਇਲਾਵਾ ਹੋਰ ਮੈਥ ਫੈਟਨ ਫੈਂਟਨਿਲ, ਐਮ ਡੀ ਐਮ ਏ ਅਤੇ ਹੋਰ ਅਫੀਮ ਵਾਲਾ ਇੱਕ ਪੈਕੇਜ ਜ਼ਬਤ ਕਰਨ ਦੇ ਇੱਕ ਹਫ਼ਤੇ ਬਾਅਦ ਹੀ ਇਹ ਰਿਕਵਰੀ ਹੋਈ ਹੈ। ਸੋ ਐਬਸਫੋਰਡ ਦੇ ਮੈਸਕਵੀ ਇੰਸਟੀਟਿਊਸ਼ਨਸ ਦੇ ਸਟਾਫ ਨੇ ਹਾਲ ਹੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥਾਂ ਦੇ ਸਮਾਨ, ਘਰੇਲੂ ਹਥਿਆਰ ਅਤੇ ਟੈਟੂ ਦਾ ਜਿਹੜਾ ਉਹ ਸਮਾਨ ਵੀ ਜ਼ਬਤ ਕੀਤਾ ਹੈ। ਸੋ ਇਹ ਚੌਵੀ ਅਪ੍ਰੈਲ ਨੂੰ ਹਟਾਏ ਗਏ ਕਈ ਦਿਨਾਂ ਦੇ ਤਾਲਾਬੰਦੀ ਦੌਰਾਨ ਜਿਹੜਾ ਉਹ ਮੱਧਮ ਸੁਰੱਖਿਆ ਵਾਲੀ ਜੇਲ੍ਹ ਦੇ ਵਿੱਚ ਲੱਭੇ ਗਏ ਸਨ। ਸੀ ਐਸ ਸੀ ਦਾ ਕਹਿਣਾ ਹੈ ਕਿ ਉਹ ਇਮਾਰਤਾਂ ਤੇ ਨਿੱਜੀ ਜਾਇਦਾਦ ਅਤੇ ਕੈਦੀਆਂ ਤੇ ਮੁਲਾਕਾਤੀਆਂ ਦੇ ਉੱਤੇ ਜਿਹੜਾ ਉਹ ਨਜ਼ਰ ਵੀ ਰੱਖ ਰਹੀ ਹੈ ਤੇ ਨਸ਼ਿਆਂ ਦੀ ਭਾਲ ਦੇ ਲਈ ਆਈ ਸਕੈਨਰਾਂ ਅਤੇ ਡਰੱਗ ਡਿਟੈਕਟਰ ਕੁੱਤਿਆਂ ਦੀ ਵਰਤੋਂ ਵੀ ਕਰ ਰਹੀ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।